ਰਾਮਪੁਰਾ ਫੂਲ ਦੇ ਵਿੱਚ ਚੋਰਾਂ ਦਾ ਆਤੰਕ ਇਸ ਕਦਰ ਵੱਧ ਗਿਆ ਹੈ ਕਿ ਹੁਣ ਇਹਨਾਂ ਦੇ ਵੱਲੋਂ ਜਿੱਥੇ ਠੰਡ ਦੇ ਵਿੱਚ ਆਪਣੀ ਤਾਕਤ ਵਧਾਉਣ ਦੇ ਲਈ ਦੇਸੀ ਘਿਓ ਤੇ ਹੱਥ ਸਾਫ਼ ਕਰ ਦਿੱਤਾ ਗਿਆ। ਜੀ ਹਾਂ, ਰਾਮਪੁਰਾ ਫੂਲ ਦੇ ਵਿੱਚ ਚੋਰਾਂ ਦਾ ਆਤੰਕ ਲਗਾਤਾਰ ਬਰਕਰਾਰ ਹੈ ਤੇ ਸਰਦੀ ਦੇ ਮੌਸਮ ਦੇ ਵਿੱਚ ਆਪਣੀ ਤਾਕਤ ਨੂੰ ਵਧਾਉਣ ਦੇ ਲਈ ਹੁਣ ਇਹਨਾਂ ਚੋਰਾਂ ਦੇ ਵੱਲੋਂ ਦੇਸੀ ਘਿਓ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤਾਂ ਸ਼ਹਿਰ ਦੇ ਵਿੱਚੋਂ ਵਿੱਚ ਇੱਕ ਹੋਰ ਚੋਰੀ ਦੀ ਵਾਰਦਾਤ ਹੋਈ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਓਵਰਬ੍ਰਿਜ ਦੇ ਨੀਚੇ ਸਥਿਤ ਇੱਕ ਡੇਅਰੀ ਨੂੰ ਨਿਸ਼ਾਨਾ ਬਣਾਇਆ ਗਿਆ। ਉੱਥੋਂ 21 ਕਿਲੋ ਦੇਸੀ ਘਿਓ ਤੇ ਜ਼ਰੂਰੀ ਦਸਤਾਵੇਜ਼ ਇਹ ਚੋਰ ਲੈ ਕੇ ਰਫੂ ਚੱਕਰ ਹੋਏ ਨੇ। ਤਾਂ ਡੇਅਰੀ ਮਾਲਕ ਤੇ ਪੱਤਰਕਾਰ ਸੁਰੇਸ਼ ਕੁਮਾਰ ਦਾ ਇਹ ਕਹਿਣਾ ਹੈ ਕਿ ਸਵੇਰੇ 3 ਵਜੇ ਦੇ ਕਰੀਬ ਉਹਨਾਂ ਨੂੰ ਫੋਨ ਆਉਂਦਾ ਹੈ ਕਿ ਦੁਕਾਨ ਖੁੱਲੀ ਪਈ ਹੈ। ਮੌਕੇ ਤੇ ਆ ਕੇ ਵੇਖਿਆ ਗਿਆ ਤੇ ਦੇਸੀ ਘਿਓ ਤੇ ਅਹਿਮ ਦਸਤਾਵੇਜ਼ ਗਾਇਬ ਸਨ। ਗੌਰਤਲਬ ਹੈ ਕਿ ਰਾਮਪੁਰਾ ਫੂਲ ਦੇ ਵਿੱਚ ਬੀਤੇ ਕੁਝ ਦਿਨਾਂ ਤੋਂ ਇਹ ਪੰਜਵੀਂ ਚੋਰੀ ਹੋ ਚੁੱਕੀ ਹੈ। ਲਗਾਤਾਰ ਚੋਰੀ ਦੀਆਂ ਵਾਰਦਾਤਾਂ ਦੇ ਬਾਵਜੂਦ ਪੁਲਿਸ ਪ੍ਰਸ਼ਾਸਨ ਦੀ ਚੁੱਪੀ, ਜਿਸ ਨਾਲ ਲੋਕਾਂ ਦੇ ਵਿੱਚ ਕਾਫੀ ਰੋਸ ਹੈ। ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਜੇਕਰ ਸਖਤ ਕਾਰਵਾਈ ਨਹੀਂ ਹੁੰਦੀ ਤਾਂ ਚੋਰਾਂ ਦੇ ਖਿਲਾਫ ਉਹਨਾਂ ਦੇ ਵੱਲੋਂ ਖੁਦ ਆਵਾਜ਼ ਬੁਲੰਦ ਕੀਤੀ ਜਾਵੇਗੀ। ਸਥਾਨਕ ਲੋਕਾਂ ਦੇ ਵੱਲੋਂ ਪੁਲਿਸ ਤੋਂ ਮੰਗ ਕੀਤੀ ਗਈ ਕਿ ਗਸ਼ਤ ਵਧਾਈ ਜਾਵੇ।
ਮੇਰਾ ਨਾਮ ਹੈ ਸੁਰੇਸ਼ ਕੁਮਾਰ ਜੀ। ਮੇਰੀ ਦੁਕਾਨ ਹੈ ਜੀ ਫੈਕਟਰੀ ਰੋਡ 'ਤੇ, ਪੁਲ ਦੇ ਥੱਲੇ ਤੋਂ ਢਲਾਣ ਉਤਰਦੇ ਆ, ਡੈਰੀ ਹੈ ਜੀ। ਉੱਥੇ ਜੀ ਰਾਤ 3:20 ਤੇ ਮੈਨੂੰ ਫੋਨ ਗਿਆ ਗਾ 3 ਵਜੇ ਵੀ ਤੁਹਾਡੀ ਦੁਕਾਨ ਖੁੱਲ੍ਹੀ ਪਈ ਆ, ਵੀ ਚੋਰੀ ਹੋ ਗਈ। ਅਤੇ ਮੈਂ 3 ਵਜੇ ਫੋਨ ਗਿਆ, 3:20 'ਤੇ ਮੈਂ ਦੁਕਾਨ 'ਤੇ ਆ ਗਿਆ ਨਾਲ ਦੀ ਨਾਲ ਕੱਪੜੇ ਪਾ ਕੇ। ਅਤੇ ਜਦੋਂ ਮੈਂ ਦੇਖਿਆ ਆ ਕੇ ਇੱਥੇ ਤਾਂ ਗੱਲੇ ਗੁੱਲੇ ਸਾਰੇ ਖਿਲਰੇ ਪਏ ਸੀ। ਇੱਕ ਘਿਓ ਦੀ ਕੇਨ ਸੀਗੀ ਜੀ ਭਰੀ ਵੀ, ਉਹ ਲੈ ਗਏ ਜੀ। ਇੱਕ ਮੇਰੇ ਚੈੱਕ ਬੁੱਕਾਂ ਸੀਗੀਆਂ, ਇੱਕ ਕਾਪੀਆਂ ਸੀ ਬੈਂਕ ਦੀਆਂ ਅਤੇ ਦੋ ਚੈੱਕ ਮੇਰੇ ਲੈਣ ਦੇਣ ਵਾਲੇ ਸੀਗੇ ਜੀ, ਉਹ ਲੈ ਗਏ।
ਅੱਜ ਤੋਂ ਪਹਿਲਾਂ ਇਦਾਂ ਦੀ ਕੋਈ ਵਾਰਦਾਤ ਜਾਂ ਚੋਰੀ ਦੀ ਕੋਈ ਘਟਨਾ ਹੋਈ ਹੋਵੇ?
ਨਾ ਜੀ, ਪਹਿਲਾਂ ਤਾਂ ਕੋਈ ਇੱਥੇ ਸਾਡੇ ਤਾਂ ਨਹੀਂ ਹੋਈ ਇੱਥੇ, ਆਹ ਪਹਿਲੀ ਘਟਨਾ ਜਿਹੜੀ ਹੋਈ।
ਕੀ ਕੁਝ ਚੀਜ਼ਾਂ ਨੇ ਜੋ ਚੋਰਾਂ ਵੱਲੋਂ ਇੱਥੋਂ ਦੇ ਲੈ ਗਈਆਂ?
ਇੱਥੋਂ ਇੱਕ ਤਾਂ ਘਿਓ ਦੀ ਕੇਨੀ ਆ ਜੀ ਭਰੀ ਵੀ, ਇੱਕ ਚੈੱਕ ਬੁੱਕਾਂ ਜੀ, ਇੱਕ ਕਾਪੀਆਂ ਜੀ ਬੈਂਕ ਦੀਆਂ ਅਤੇ ਇੱਕ ਦੋ ਬੈਗ ਆ ਜੀ ਛੋਟੇ ਛੋਟੇ, ਉਹਨਾਂ ਦੇ ਵਿੱਚ ਪੈਨ ਡਰਾਈਵਾਂ ਸੀਗੀਆਂ ਅਤੇ ਮੇਰੇ ਜ਼ਰੂਰੀ ਦਸਤਾਵੇਜ਼ ਕਾਗਜ਼ ਸੀਗੇ ਜੀ।
ਕਿਸ ਤਰੀਕੇ ਨਾਲ ਚੋਰਾਂ ਵੱਲੋਂ ਦੁਕਾਨ ਦੇ ਵਿੱਚ ਐਂਟਰੀ ਕੀਤੀ?
ਬਸ ਇਹਨਾਂ ਨੇ ਜਿੰਦਾ ਨੂੰ ਤੋੜਿਆ ਜੀ, ਤੋੜ ਕੇ ਤੇ ਅੰਦਰ ਐਂਟਰ ਹੋ ਗਏ।
ਤੇ ਦੁਕਾਨ ਦਾ ਕੀ ਕੁਝ ਚੋਰੀ ਤੋਂ ਇਲਾਵਾ ਨੁਕਸਾਨ ਹੋਇਆ?
ਦੁਕਾਨ ਦੇ ਬਸ ਨੁਕਸਾਨ ਜੀ ਉਹੀ ਬਸ ਜਿਹੜਾ ਤੁਹਾਨੂੰ ਦੱਸਿਆ ਜੀ, ਘਿਓ ਅਤੇ ਆਹ ਮਤਲਬ ਕਾਪੀਆਂ ਬੈਂਕ ਦੀਆਂ ਅਤੇ ਚੈੱਕ ਵਗੈਰਾ ਉਹ ਲੈ ਗਏ ਜੀ, ਸਾਰੀਆਂ ਚੈੱਕ ਬੁੱਕਾਂ ਵੀ ਲੈ ਗਏ ਜੀ।
ਕਿਸ ਤਰੀਕੇ ਦਾ ਤੁਸੀਂ ਇਸ ਮਾਮਲੇ ਨੂੰ ਲੈ ਕੇ ਇਨਸਾਫ ਚਾਹੁੰਦੇ ਹੋ?
ਹਾਂ, ਚਾਹੁੰਦੇ ਵੀ ਸਾਨੂੰ ਇਨਸਾਫ ਮਿਲੇ ਜੀ। ਮਤਲਬ ਵੀ ਇਹ ਸ਼ਹਿਰ ਦੇ ਵਿੱਚ ਦੁਕਾਨ ਆ ਜੀ, ਇਹ ਜੇ ਇੱਥੇ ਨਹੀਂ ਸਹੀ, ਅਸੀਂ ਨਹੀਂ ਉਹ ਹੈਗੀ ਸੇਫ ਹੈਗੀ, ਤਾਂ ਹੋਰ ਲੋਕ ਕਿੱਥੋਂ ਸੇਫ ਹੋ ਸਕਦੇ ਨੇ? ਸਹੀ।
ਹੁਣ ਤੱਕ ਤੁਹਾਡੀ ਪੁਲਿਸ ਪ੍ਰਸ਼ਾਸਨ ਨਾਲ ਜਾਂ ਕਿਸੇ ਅਧਿਕਾਰੀ ਨਾਲ ਗੱਲ?
ਹਾਂ, ਮੇਰੀ ਪੁਲਿਸ 'ਚ ਗੱਲ ਹੋਈ ਸੀਗੀ ਜੀ, ਉਹ ਕਹਿੰਦੇ ਫੋਟੋਆਂ ਖਿੱਚ ਲਓ ਅਤੇ ਬਸ ਤੁਸੀਂ ਆ ਜਾਓ ਥਾਣੇ, ਕਹਿੰਦੇ ਵੀ ਰਪਟ ਪਾ ਦਿੰਦੇ।
ਪੁਲਿਸ ਪ੍ਰਸ਼ਾਸਨ ਦੀ ਟੀਮ।
ਵੱਲੋਂ ਇੱਥੇ ਆ ਕੇ ਸ਼ਮੂਲੀਅਤ ਕੀਤੀ ਗਈ ਹੈ?
ਨਹੀਂ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਆਈ ਨਹੀਂ ਜੀ ਪੁਲਿਸ ਕੋਈ ਨਹੀਂ।
ਤਕਰੀਬਨ ਕਿੰਨੇ ਵਜੇ ਤੁਸੀਂ ਕਾਲ ਕੀਤੀ ਸੀ ਤੇ ਕਿੰਨਾ ਸਮਾਂ ਲੱਗਾ?
ਇਹ ਘੰਟਾ ਹੋ ਗਿਆ ਜੀ ਇੱਕ ਜੀ ਮੈਂ ਕਾਲ ਕੀਤੀ।